ਕੱਲਾ ਸੀਗਾ ਅੰਡੀਆਂ ਨਹੀਂ ਮੈਂ ਨਾ ਫੋਟੋ ਭੇਜ ਦੂੰ ਤਨਵਾ ਜਾ ਉਹ ਗਰਮ ਹੈ ਮਾਮਲਾ ਹੈਗਾ ਸਾਰਾ ਇਹ ਜਿਹੜਾ ਹਾਸਾ ਹੋਇਆ ਇਹ ਸਾਨੂੰ ਨੂੰ ਇੱਕ ਸਾਨੂੰ ਇੱਕ ਇਨਫੋਰਮੇਸ਼ਨ ਆਈ ਚੁੱਕੀ ਕਿ ਚਿਹੜੂ ਓਵਰ ਬ੍ਰਿਜੀ ਜਿਹੜਾ ਆ ਓਵਰ ਬ੍ਰਿਜ ਤੋਂ ਕੋਈ ਬੰਦਾ ਜਿਹੜਾ ਆ ਕਿ ਉਹ ਥੱਲੇ ਡਿੱਗਿਆ ਜੀ ਸੁਮੇਤ ਬਾਈ ਜੀ ਤੇ ਉਹ ਬੰਦਾ ਕਿਤੇ ਜਲੰਧਰ ਤੋਂ ਫਗਵਾੜਾ ਸਾਈਡ ਨੂੰ ਜਾ ਰਿਹਾ ਸੀਗਾ ਉਹ ਨੂੰ ਇਹ ਵੀ ਪਤਾ ਵੀ ਉਹ ਮਤਲਬ ਕਿ 8:00 ਵਜੇ ਉਹਨੂੰ ਕਿਛੂ ਜਾਂ ਕੀ ਹੋਇਆ ਕਿ ਉਹ ਜਗਾ ਕਿਉਂ ਲਾਈਨਾਂ ਦੇ ਉੱਤੇ ਆ ਕੇ ਗਿਰ ਗਿਆ ਉਹ ਦੂਸਰੇ ਪਾਸੇੋਂ ਲੁਧਿਆਣੇ ਤੋਂ ਜੰਮੂ ਵਾਸਤੇ ਗੱਡੀ ਜਾ ਰਹੀ ਸੀ ਮਾਲਵਾ ਮਾਲਵਾ ਐਕਸਪ੍ਰੈਸ ਜਾ ਰਹੀ ਸੀ ਉਹ ਗੱਡੀ ਦੇ ਮੋਹਰੇ ਇੰਜਨ ਦੇ ਵਿੱਚ ਹੰਦਾ ਫਸ ਗਿਆ ਕਿੰਨੇ ਕਵਜੇ ਦਾ ਸਮੱਸ ਇਹ ਕੋਈ ਸਮੱਸਿਕਾ ਕੋ 10:00 ਵਜੇ ਕੋਈ 50 ਮਿੰਟ ਬੁੱਧਰ ਗਿਆ ਸਮਥਿੰਗ 10 ਮਿੰਟ ਤੇ ਲੱਗੀ ਸਰ ਇਹ ਜਾਨੀ ਨੁਕਸਾਨ ਹੋਇਆ ਕਿ ਬਚ ਗਏ ਨੇ ਇਹ ਜਾਨੀ ਨੁਕਸਾਨ ਤੋਂ ਤਾਂ ਬਚਾਰ ਹੋ ਗਿਆ ਆ ਬਾਕੀ ਜਿਹੜੀ ਆ ਉਹ ਬਾਈਕ ਜਿਹੜੀ ਉਹ ਟੁੱਟ ਗਈ ਹੈ ਸਰ ਸੱਟਾਂ ਜਦ ਤੱਕ ਇਹ ਬਚੀ ਆ ਗਈ ਸੱਟਾਂ ਜਿਹੜੀਆਂ ਉਹਦੇ ਬੰਦੇ ਦੇ ਜ਼ਿਆਦਾ ਸਿਰ ਦੇ ਪਿਛੇ ਜ਼ਿਆਦਾ ਲੱਗੀਆਂ ਕਿੱਥੇ ਭੇਜਿਆ ਇਹਨੂੰ ਉਹਨੂੰ ਹੁਣ ਇਸ ਟਾਈਮ ਅਸੀਂ ਮੌਕੇ ਤੇ ਉਹ ਥਾਕੇ ਸਿਵਲ ਹਸਪੀਟਲ ਫਗਵਾੜਾ ਜਿਹੜਾ ਹੈਗੀ ਉਹਦੀ ਕਿੱਥੋਂ ਰਹਿਣ ਵਾਲ ਸੀ ਇਹ ਉਹਦਾ ਜਿਹੜਾ ਕੋਲ ਸਰ ਆਧਾਰ ਕਾਰਡ ਤੇ ਹੋਰ ਬਾਕੀ ਉਹਦਾ ਸਮਾਨ ਸਿਗਾ ਮਿਲਿਆ ਹੂੰ ਤੇ ਉਹਦੇ ਵਿੱਚ ਜਿਹੜਾ ਉਹਦਾ ਨਾਮ ਲਿਖਿਆ ਹੋਇਆ ਓੰਕਾਰ ਸਿੰਘ ਸਨੂਫ ਮਹਿੰਗਾ ਰਾਮ ਅੱਛਾ ਵਿਲੇਜ ਪਚਰੰਗਾ ਤੇ ਡਿਸਟ੍ਰਿਕਟ ਜਲੰਧਰ ਕੀ ਕੋਈ ਕੁਝ ਪਰਿਵਾਰ ਵਾਲਿਆਂ ਨਾਲ ਸੰਪਰਕ ਹੋਇਆ ਕਿ ਕਿੱਥੇ ਜਾ ਰਹੇ ਸੀ ਕਿੱਥੋਂ ਆ ਰਹੇ ਹਾਂ ਅਸੀਂ ਉੱਥੇ ਜਿਹੜੇ ਆ ਕਿ ਉਹਨਾਂ ਦੇ ਆਧਾਰ ਕਾਰਡ ਦੇ ਵੇਸ ਤੇ ਉਤੇ ਆਪਣੀ ਜਿਹੜੀ ਸਵੇ ਪਚਰੰਗਾ ਅਸਾਧ ਪੋਸਟ ਹੈਗੀ ਆ ਜੀ ਆਰਪੀ ਦੀ ਤੇ ਉਹਨਾਂ ਨੂੰ ਭੇਜਿਆ ਸੀਗਾ ਉਹਨਾਂ ਨੂੰ ਫੋਟੋ ਖਿੱਚ ਕੇ ਭੇਜੀ ਸੀ ਉਹਨਾਂ ਦੇ ਆਧਾਰ ਕਾਰਡ ਦੀ ਤੇ ਹੁਣ ਉਹਨਾਂ ਦੇ ਜਿਹੜੇ ਘਰ ਦੇ ਨਾਲ ਜਿਹੜੇ ਆ ਕਿ ਸੰਪਰਕ ਅਸੀਂ ਕਰ ਰਹੇ ਹਾਂ ਜਦੋਂ ਵੀ ਕਿਤੇ ਉਹਨਾਂ ਦਾ ਸੰਪਰਕ ਹੋਇਆ ਹੁੰਦਾ ਹੈ ਤੇ ਉਹਨਾਂ ਨੂੰ ਦੋ ਵੀ ਆ ਇਨਫਾਰਮੇਸ਼ਨ ਦਿੱਤੀ ਸਰ ਅਗਲੀ ਕਾਰਵਾਈ ਕੀ ਕਰ ਰਹੇ ਹਨ ਅਗਲੀ ਕਾਰਵਾਈ ਵਾਸਤੇ ਅਸੀਂ ਡਿਸਟ੍ਰਿਕਟ ਪੁਲਿਸ ਨਾਲ ਰਸਤਾ ਕੈਂਪ ਕਰ ਰਹੇ ਹਾਂ ਤੇ ਕਿਉਂਕਿ ਇਹ ਜਿਹੜਾ ਬੰਦਾ ਸੀਗਾ ਇਹ ਪੂਰ ਤੋਂ ਨੀਚੇ ਗਿਆ ਸੀ ਲੋਕਾਂ ਦੀ ਕਾਫੀ ਭੀੜ ਦੇਖੀ ਸੀ ਅਸੀਂ ਮੌਕੇ ਤੇ ਗਏ ਉੱਥੇ ਕਾਫੀ ਲੋਕ ਇਕੱਠੇ ਹੋਏ ਸੀ ਹਾਦਸੇ ਦਾ ਜੀ ਔਰ ਕੁਝ ਕਿੜੂ ਮਿਲਿਆ ਨਹੀਂ ਕਿ ਕਿਸ ਚੀਜ਼ ਦੀ ਫਾਟ ਲੱਗਣ ਦਾ ਹੈ ਥੱਲੇ ਲਾਈਨਾਂ ਦੇ ਅੜ ਗਏ ਇਹ ਜਿਹੜਾ ਕਿ ਮਤਲਬ ਉਹ ਕਿ ਜਿਹੜੇ ਕੁਛਕ ਵਿੱਚੋਂ ਜਿਹੜੇ ਪਬਲਿਕ ਦੇ ਵਿੱਚੋਂ ਜਿਹੜੇ ਕੁਛ ਬੰਦੇ ਸੀਗੇ ਉਹਨਾਂ ਦੇ ਦੱਸਣ ਦੇ ਮੁਤਾਬਕ ਵੀ ਇਹ ਰੋਡ ਤੋਂ ਜਿੱਤਾ ਜਾ ਰਿਹਾ ਸੀ ਪਿੱਛੋਂ ਜਾਂਦਾ ਪੁਲ ਦੇ ਉੱਤੋਂ ਕਿਸੇ ਗੱਡੀ ਨੇ ਉਹਨੂੰ ਪਿੱਛੋਂ ਹਿੱਟ ਕੀਤਾ। ਉਹ ਹਿੱਟ ਕਰਨ ਦੀ ਵਜ੍ਹਾ ਨਾਲ ਉਹ ਜਿਹੜਾ ਕਿ ਪੁਲ ਦੇ નીચે गिर ਗਿਆ ਲੈ। ਕੰਡੀਸ਼ਨ ਕੰਡੀਸ਼ਨ ਕਿੱਦਾਂ ਦੀ ਹੁੰਦੀ? ਕੰਡੀਸ਼ਨ ਉਹ ਤਾਂ ਐਮਰਜੈਂਸੀ ਹóa ਕ। ਹਸਪੀਟਲ ਕੋਲ ਰਹੀ। ਤੁਸੀਂ ਘਟਨਾ ਵਾਲੀ ਜਗ੍ਹਾ ਤੇ ਕਿੰਨੇ ਚਿਰ ਬਾਅਦ ਪਹੁੰਚ ਗਏ ਸੀ? ਅਸੀਂ ਜਦੋਂ ਸਾਨੂੰ ਮਤਲਬ ਕਿ ਇਹ ਮਿਲੀਆਂ ਕਮ ਸਿਕਨ 5-6 ਮਿੰਟ ਬਾਅਦ ਹੀ ਅਸੀਂ ਪਹੁੰਚਦੇ ਸੀ। ਕੀ ਨਾਮ ਸਰ ਦਾ? Вера на F